ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਪਰਤਵਾਲ ਸਿੰਘ ਪਾਰਸ ਕੂਮੀ ਪ੍ਰਧਾਨ ਪਰਮਤ ਗ੍ਰੰਥੀ ਰਾਗੀ ਢਾਡੀਾਂ ਚੋਣਾਂ ਸ਼ਹਿਰ ਪ੍ਰਜਾ ਕੇ ਸਭਾ ਸੋ ਸੰਗਤ ਨੂੰ ਬੇਨਤੀ ਕਰਦੇ ਆਂ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਗੁਰੂ ਘਰ ਦੇ ਵਜੀਦ ਸਹਿਬਾਨ ਗੁਰੂ ਘਰ ਦੇ ਕੀਰਤਨੀਏ ਭਾਈ ਰਾਜਪਾਲ ਸਿੰਘ ਜੀ ਰੁਸ਼ਨਾ ਔਰ ਭਾਈ ਸਵਰਨ ਸਿੰਘ ਜੀ ਜੋ ਕਿ ਗੁਰਦਰਾ ਮਸਗੜ ਸਭੀ ਖੇ ਬੜੇ ਲੰਮੀ ਸਮੇਂ ਤੋਂ ਸੇਵਾ ਨਿਭਾ ਰਹੇ ਸਨ ਇਹ ਪਹਿਲਾਂ ਇਹ ਬਜ਼ੁਰਗ ਦਾ ਪਿਤਾ ਸਹਿਬਾਨ ਜੀ ਪਿਲੋਂ ਨਾਲ ਵੱਡੇ ਬਜ਼ੁਰਗ ਦਾਦਾ ਸਹਿਬਾਨ ਵੀ ਇਸ ਸੰਸਥਾਨ ਤੇ ਸੇਵਾ ਨੋ ਦੇ ਰਹੇ ਨੇ ਸੋ ਭਾਈ ਰਾਜਪਾਲ ਸਿੰਘ ਜੀ ਰੋਸ਼ਨ ਗੁਰੂ ਦੇ ਹੁਕਮ ਅਨਸਾਰ ਜਿਹਾ ਚੀਰੀ ਲਿਖਿਆ ਤੇ ਇਹ ਹੁਕਮ ਕਮਾਏ ਕੱਲੇ ਆਵੇ ਨਾਨਕਾ ਸੰਦੀ ਉੱਠੀ ਆਏ ਦਿਮਾ ਬਕਾ ਅਨਸਾਰ ਰਾਣਾ ਰਹੂ ਨਾ ਕੋ ਰਹੀ ਰੰਗਨਾ ਤੋਂ ਫਕੀਰ ਬਾਰੀ ਆਪੋ ਆਪਣੀ ਕੋਈ ਨਾ ਬੰਦੀ ਧੀਰ ਮਹਾਰਾਜ ਦੇ ਚਰਨਾਂ ਚ ਜਾਬਰ ਅਜੇ ਸਨ ਉਹਨਾਂ ਦੀ ਨਮਿਤ ਰੱਖੀ ਗਈ ਸ੍ਰੀ ਸੱਜ ਪੜ ਦੇ ਭੋਗ 28 ਤਰੀਕ ਨੂੰ ਪਾਈ ਜਾਣੇ ਆ ਗੁਰਦਰਾ ਮਸਜਿਦ ਘਰ ਤਸੀਲ ਰੋਡ ਜਗਰਾਉ ਵਿਖੇ ਸੋ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਪਰਿਵਾਰਾਂ ਨੂੰ ਬੇਨਤੀ ਕਰਦੇ ਜਿਹੜੇ ਜਿਹੜੇ ਵੀ ਪਰਿਵਾਰ ਇਸ ਸਰਕਾਰ ਦੇ ਨਾਲ ਇਸ ਸੰਸਥਾਨ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਨੂੰ ਬੇਨਤੀ ਕਰਦਾ ਦਾਸ ਆਪਣੇ ਵੱਲੋਂ ਕਿ 28 ਤਰੀਕ ਨੂੰ ਗੁਰਦਰਾ ਮਸਜਿਦ ਘਰ ਸਾਹਿਬ ਵਿਖੇ ਤਸੀਲ ਰੋਡ ਜਗਰਾਉ ਪੋਜ ਤੇ ਪਹੁੰਚਣ ਦੀ ਅੰਤਮ ਅਰਦਾਸ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਅਦੇ ਗੁਰੂ ਘਰ ਦੇ ਆਪ ਹੋਗੇ ਕੀਰਤਨੀਏ ਸਾਨੂੰ ਬਹੁਤ ਬਧਵਾਨ ਕੀਰਤਨੀਏ ਅਤੇ ਕਥਾਵਾਚਕ ਬਲਾਰੇ ਸੰਗਤਾਂ ਨੂੰ ਨਿਹਾਲ ਕਰਨਗੇ ਸੋ ਮੈਂ ਆਪਣੇ ਵੱਲੋਂ ਤੇ ਪਰਿਵਾਰ ਵੱਲੋਂ ਵੀ ਬੇਨਤੀ ਕਰਦਾ ਕਿ ਇਹ ਸਤਨੰਬਰ ਅਰਦਾਸ ਵਿੱਚ ਸ਼ਾਮਲ ਹੋਣ ਦੀ ਕਿਰਪਾਤਾ ਕਰਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ